ਅਮਿਤ ਸ਼ਾਹ ਜੀ ਨੇ ਪਾਰਲੀਮੈਂਟ ਦੇ ਵਿੱਚ ਖੜਾ ਹੋ ਕੇ ਬਾਬਾ ਭੀਮ ਰਾਓ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬਾਰੇ ਗਲਤ ਸ਼ਬਦਾਵਲੀ ਬੋਲੀ ਸੀ ਕਿ ਤੁਸੀਂ ਬਾਬਾ ਸਾਹਿਬ, ਬਾਬਾ ਸਾਹਿਬ ਕਰਦੇ ਰਹਿੰਦੇ ਹੋ, ਇੰਨਾ ਨਾਮ ਰੱਬ ਦਾ ਜਪਿਆ ਹੁੰਦਾ ਤਾਂ ਅੱਜ ਕਿੱਥੋਂ ਕਿੱਥੇ ਹੋਣਾ ਸੀ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਤਾਂ ਅੱਗੇ ਰੱਬ ਨੂੰ ਪਾਉਣ ਦੀ ਗੱਲ ਕਰਦੇ, ਕਰੋੜਾਂ ਲੋਕਾਂ ਲਈ ਡਾਕਟਰ ਭੀਮ ਰਾਓ ਬਾਬਾ ਸਾਹਿਬ ਅੰਬੇਦਕਰ ਅੱਜ ਵੀ ਰੱਬ ਨੇ, ਜਿਨ੍ਹਾਂ ਨੇ ਅਸਮਾਨਤਾ ਖਤਮ ਕਰਕੇ ਲੋਕਾਂ ਨੂੰ ਸਮਾਨਤਾ ਦਵਾਈ। ਅੱਜ ਵੀ ਉਹ ਲੋਕਾਂ ਦੇ ਜਿਨ੍ਹਾਂ ਦੇ ਕੰਨਾਂ ਦੇ ਵਿੱਚ ਸਿੱਕੇ ਪਾ ਦਿੱਤੇ ਜਾਂਦੇ ਸੀ, ਤੇਲ ਪਾ ਦਿੱਤੇ ਜਾਂਦੇ ਸੀ, ਲੋਕਾਂ ਨੂੰ ਪਾਣੀ ਨਹੀਂ ਪੀਣ ਦਿੱਤਾ ਜਾਂਦਾ ਸੀ, ਅੱਜ ਉਹਨਾਂ ਨੇ ਜੇ ਸਮਾਨਤਾ ਦਵਾਈ ਹੈ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਕਾਰਨ ਦਵਾਈ ਹੈ। ਅੱਜ ਉਹਨਾਂ ਕਰੋੜਾਂ ਲੋਕਾਂ ਦੇ ਲਈ ਉਹ ਅੱਜ ਵੀ ਰੱਬ ਨੇ। ਤਾਂ ਅਸੀਂ ਉਹਨਾਂ ਦੀ ਇਹ ਮਨੂਵਾਦੀ ਸੋਚ ਨੂੰ, ਅੱਜ ਉਹਨਾਂ ਦੀ ਸੋਚ ਦਾ ਪੁਤਲਾ ਫੂਕਿਆ। ਅੱਜ ਬੀਜੇਪੀ ਸਰਕਾਰ ਦੀ ਸੋਚ ਕਲੀਅਰ ਹੋ ਗਈ ਹੈ ਵੀ ਉਹ ਇੱਕ ਦਲਿਤ ਵਿਰੋਧੀ ਸਰਕਾਰ ਹੈ, ਉਹ ਕਨਸਟੀਟਿਊਸ਼ਨ ਖਤਮ ਕਰਨਾ ਚਾਹੁੰਦੀ ਹੈ, ਉਹ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਨਾਮ ਖਤਮ ਕਰਨਾ ਚਾਹੁੰਦੀ ਹੈ। ਸੋ ਅੱਜ ਉਹਨਾਂ ਦੀ ਸੋਚ ਅਮਿਤ ਸ਼ਾਹ ਜੀ ਦੀ ਅਸੀਂ ਅੱਜ ਪੁਤਲਾ ਫੂਕਿਆ ਤੇ ਰੋਸ ਪ੍ਰਦਰਸ਼ਨ ਕੀਤਾ ਤੇ ਅਸੀਂ ਮੰਗ ਕਰਦੇ ਹਾਂ ਕਿ ਇੱਕ ਤਾਂ ਉਹ ਮਾਫੀ ਮੰਗਣ, ਐਡੇ ਬੜੇ ਅਹੁਦੇ ਤੇ ਹੋ ਕੇ ਉਹ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਅਪਮਾਨ ਕਰ ਰਹੇ ਆ, ਉਹਨਾਂ ਨੂੰ ਆਪਣਾ ਅਸਤੀਫਾ ਦੇਣਾ ਚਾਹੀਦਾ। ਸੋ ਇਹ ਕਾਂਗਰਸ ਪਾਰਟੀ ਅੱਜ ਮੰਗ ਕਰਦੀ ਹੈ ਉਹਨਾਂ ਤੋਂ। ਅਸੀਂ ਲਗਾਤਾਰ ਪ੍ਰਦਰਸ਼ਨ ਕਰ ਰਹੇ ਹਾਂ ਅੱਜ, ਤਾਂ ਕਿ ਉਹ ਕੋਈ ਉਹਨਾਂ ਦਾ 2 ਮਹੀਨਿਆਂ ਤੋਂ ਕੋਈ ਵੀ ਸਟੈਂਡ ਨਹੀਂ ਆ ਰਿਹਾ। ਪਹਿਲਾਂ ਅਸੀਂ ਹੋਰ ਤਰ੍ਹਾਂ ਦੇ ਪ੍ਰਦਰਸ਼ਨ ਕੀਤੇ, ਪਾਰਲੀਮੈਂਟ 'ਚ ਪ੍ਰਦਰਸ਼ਨ ਕੀਤੇ। ਅਸੀਂ ਅੱਜ ਹਜੇ ਵੀ ਇਹ ਮੰਗ ਕਰਦੇ ਹਾਂ ਵੀ ਉਹ ਅੱਜ ਵੀ ਆਪਣੀ ਮਾਫੀ ਮੰਗਣ।
ਸੰਵਿਧਾਨ ਦਾ ਅਪਮਾਨ
ਨਹੀਂ ਸਹੇਗਾ ਹਿੰਦੁਸਤਾਨ।
ਸੰਵਿਧਾਨ ਦਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ। ਸੰਵਿਧਾਨ ਦਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ। ਭਾਜਪਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੋਇਆ ਮੋਇਆ
ਮੁਰਦਾਬਾਦ! ਮੋਦੀ ਹੋਇਆ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਸੰਵਿਧਾਨ ਦਾ ਅਪਮਾਨ ਨਹੀਂ ਸਹਾਂਗੇ। ਜਿਹੜਾ ਸੰਵਿਧਾਨ ਦਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ। ਸੰਵਿਧਾਨ ਦਾ ਅਪਮਾਨ।